ਸਤਿ ਸ਼੍ਰੀ ਅਕਾਲ ਜੀ, P nine News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਤੇ ਦੋਸਤ ਗੋਮਸੀ। ਪੰਜਾਬ ਦੇ ਲੋਕਾਂ ਨੂੰ ਨਾ ਖਾਣ ਪੀਣ ਦੇ ਵਿੱਚ ਸਭ ਤੋਂ ਜ਼ਿਆਦਾ ਖਾਣ ਪੀਣ ਦੇ ਸ਼ੌਕੀਨ ਜਿਹੜੇ ਨੇ ਉਹ ਪੰਜਾਬ ਦੇ ਲੋਕ ਨੇ, ਤੇ ਅੱਜ ਅਸੀਂ ਆ ਚੁੱਕੇ ਹਾਂ ਲੁਧਿਆਣਾ ਦੇ ਦੁੱਗਰੀ ਏਰੀਆ ਵਾਲੀ ਸਾਈਡ ਮਿਸਟਰ ਐਂਡ ਮਿਸਿਸ ਬਿਰਿਆਨੀ ਵਾਲਿਆਂ ਦੇ ਕੋਲ। ਇਹਨਾਂ ਦੇ ਕੋਲ ਆਪਾਂ ਪਹਿਲਾਂ ਵੀ ਆ ਚੁੱਕੇ ਹਾਂ ਬਹੁਤ ਵਾਰੀ, ਲੇਕਿਨ ਇਹਨਾਂ ਨੇ ਇੱਕ ਫਰਵਰੀ ਤੋਂ ਇੱਕ ਨਵਾਂ ਟੇਸਟ ਲੈ ਕੇ ਆਂਦਾ ਆਪਣੀ ਬਿਰਿਆਨੀ ਦੇ ਵਿੱਚ। ਔਰ ਇਹਨਾਂ ਦੇ ਕੋਲ ਅਗਰ ਮੈਂ ਕਹਾਂ ਆਪਣੇ ਕੈਮਰਾਮੈਨ ਨੂੰ ਤਾਂ ਇਹਨਾਂ ਦੇ ਕੋਲ ਹਾਲੇ ਤੱਕ ਵੇਲ ਨਹੀਂ ਹੈਗੀ ਖੜਨ ਦੀ, ਮਤਲਬ ਲੋਕ ਇਹਨਾਂ ਕੋਲ ਇੰਨੀ ਦੇਰ ਦੇ ਆਏ ਹੋਏ ਨੇ ਔਰ ਮੈਂ ਕਹਿੰਦਾ ਇਹ ਫ੍ਰੀ ਨਹੀਂ ਹੈਗੇ, ਬਟ ਸਾਡੇ ਲਈ ਕੀਮਤੀ ਸਮਾਂ ਆਪਣਾ ਕੱਢ ਰਹੇ ਨੇ ਔਰ ਦੂਰੋਂ ਦੂਰੋਂ ਦੀ ਲੋਕ ਇਹਨਾਂ ਕੋਲ ਬਿਰਿਆਨੀ ਖਾਣ ਆਉਂਦੇ ਨੇ। ਇੱਕ ਵਾਰੀ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਮਿਸਟਰ ਐਂਡ ਮਿਸਿਸ ਬਿਰਿਆਨੀ ਵਾਲੇ ਵਾਲਾ ਸਿੰਘ ਐਂਡ ਕੌਰ, ਇਹ ਇੱਕ ਇਹਦੇ ਵਿੱਚ ਕੀ ਸੀਗਾ ਰੀਜ਼ਨ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਜੋ ਭਾਈ, ਥੋੜਾ ਕੋਲ ਆਜੋ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਚੜ੍ਹਦੀ ਕਲਾ ਜੀ, ਤੁਸੀਂ ਦੱਸੋ।
ਕਿਵੇਂ ਹੋ? ਕੀ ਇੱਕ ਫਰਵਰੀ ਤੋਂ ਨਵਾਂ ਟੇਸਟ ਕਰਤਾ ਤੁਸੀਂ?
ਨਵਾਂ ਟੇਸਟ ਦੇਖੋ, ਅਪਡੇਟ ਜਿਹਾ ਰਹੀਦਾ ਆਪਾਂ, ਕੁਛ ਨਾ ਕੁਛ ਚੇਂਜ ਕਰਦੇ ਰਹੀਦਾ, ਇੰਪਰੂਵ ਕਰਨੀ ਉਹਨੂੰ। ਤੇ ਬਿਰਿਆਨੀ ਦੇ ਵਿੱਚ ਇੱਕ ਦੋ ਆਈਟਮ ਹੋਰ ਐਡ ਕਰਤੀਆਂ।
ਓਕੇ, ਤੇ ਅ, ਛੋਲੇ ਕੁਲਚੇ ਦੇ ਵਿੱਚ ਕਚੌੜੀ ਦਾ ਟੇਸਟ ਪਾਉਣ ਲੱਗ ਗਏ ਹੋ, ਇਹਦੇ ਵਿੱਚ ਕੀ ਰੀਜ਼ਨ ਹੈ?
ਰੀਜ਼ਨ ਸਰ, ਅੰਮ੍ਰਿਤਸਰ ਦੀ ਜਿਹੜੀ ਇਹ ਮਸ਼ਹੂਰ ਆਈਟਮ ਹੈ ਆਪਣੇ ਕੋਲ ਤਕਰੀਬਨ ਹੁਣ ਸਾਰੀਆਂ ਹੀ ਹੈਗੀਆਂ, ਜਿਵੇਂ ਭਿੱਜਿਆ ਕੁਲਚਾ ਹੋ ਗਿਆ, ਇਹ ਪਾਪੜੀ ਛੋਲੇ ਚੱਲਦੇ ਨੇ ਉੱਥੇ। ਫਿਰ ਉਹ ਚੀਜ਼ ਨੂੰ ਆਪਾਂ ਹੁਣ ਇੱਥੇ ਵੀ ਲਾਂਚ ਕਰਤਾ ਜੀ ਤੇ ਵਧੀਆ ਉਹਦਾ ਰਿਸਪੌਂਸ ਮਿਲਿਆ। ਨਾਲੇ ਥੋੜਾ
ਇਹ ਲੋਕ ਬਹੁਤ ਪਿਆਰ ਕਰਦੇ ਨੇ ਤੁਹਾਡੀ ਬਿਰਿਆਨੀ ਨੂੰ ਜਾਂ ਛੋਲੇ ਕੁਲਚੇ ਦੀ ਗੱਲ ਕਰੀਏ ਤਾਂ ਦੂਰੋਂ ਦੂਰੋਂ ਕਹਿੰਦੇ ਲੋਕ ਖਾਣ ਆਉਂਦੇ ਨੇ। ਕੀ ਇਹਦੇ ਚ ਇਸ ਤਰ੍ਹਾਂ ਕੀ ਮਤਲਬ ਤੁਸੀਂ ਕੋਈ ਜਾਦੂ ਕੀਤਾ ਹੋਇਆ ਇਹਦੇ ਵਿੱਚ?
ਜਾਦੂ ਗੁਰੂ ਸਾਹਿਬ ਦਾ ਜੀ, ਉੱਥੋਂ ਆਸ਼ੀਰਵਾਦ ਲੈ ਕੇ ਕੰਮ ਸ਼ੁਰੂ ਕੀਤਾ ਸੀ ਦਰਬਾਰ ਸਾਹਿਬ ਤੋਂ, ਉਹਨਾਂ ਦਾ ਹੀ ਆਸ਼ੀਰਵਾਦ ਆ, ਉਹਨਾਂ ਦਾ ਹੀ ਜਾਦੂ ਆ ਸਾਰਾ।
ਓਕੇ।
ਤੇ ਬਾਕੀ ਆਪਣੀ ਪੂਰੀ ਇਮਾਨਦਾਰੀ ਨਾਲ, ਪਿਆਰ ਨਾਲ ਚੀਜ਼ ਬਣਾਈ ਦੀ ਆ, ਹਰੇਕ ਚੀਜ਼ ਕੁਆਲਿਟੀ ਦੀ ਯੂਜ਼ ਕਰੀ ਦੀ ਆ, ਸਾਫ਼ ਸੁਥਰੀ। ਜਿਹੜੀ ਚੀਜ਼ਾਂ ਆਪਾਂ ਘਰੇ ਖਾਂਦੇ ਹਾਂ, ਸਬਜ਼ੀਆਂ ਸੁਬਜ਼ੀਆਂ ਸੇਮ ਉੱਦਾਂ ਹੀ ਲਿਆਈ ਦੀ ਆ।
ਅੱਛਾ, ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਯਾਰ ਜਿਹੜੀ ਨਿਊਟਰੀ ਅੱਜ ਬਚ ਜਾਂਦੀ ਹੈ ਉਹ ਕੱਲ ਯੂਜ਼ ਹੋ ਜਾਂਦੀ, ਸੱਚ ਹੈ ਗੱਲ?
ਨਹੀਂ, ਸਾਡੇ ਕੋਲ ਤਾਂ ਸੁੱਖ ਨਾਲ ਜੀ ਘਟਦੀ ਆ ਹਮੇਸ਼ਾ।
ਅੱਛਾ, ਘਟ ਜਾਂਦੀ ਹੈ।
ਹਾਂਜੀ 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 ਤੁਸੀਂ ਆਪਣੇ ਆਪ ਇੱਥੇ ਹੋਰ ਅੱਧਾ ਘੰਟਾ ਖੜ੍ਹ ਜਾਓ, ਕਸਟਮਰ ਮੁੜਨੇ ਸ਼ੁਰੂ ਹੋ ਜਾਣੇ ਆ, ਭਾਜੀ ਹੈਗਾ ਨਹੀਂ, ਸਮਾਪਤੀ ਹੈ ਜੀ।
ਅੱਛਾ, ਮਤਲਬ ਤੁਹਾਡੇ ਕੋਲ ਸਮਾਨ ਸਾਰਾ ਹੀ ਖਤਮ ਹੋ ਜਾਂਦਾ ਹੈ।
ਹਾਂਜੀ, ਉਹ ਬਿਲਕੁਲ ਬਿਲਕੁਲ ਭਾਜੀ।
ਕਿੰਨੇ ਟਾਈਮ ਤੋਂ ਤੁਸੀਂ ਇਹ ਕਰ ਰਹੇ ਹੋ ਵੈਸੇ?
ਟਾਈਮ ਹੋ ਗਿਆ ਭਾਜੀ, ਢਾਈ ਸਾਲ ਹੋ ਗਏ ਸੁੱਖ ਨਾਲ।
ਓਕੇ, ਪਹਿਲਾਂ ਜੌਬ ਕਰਦੇ ਸੀ ਕਿਸ ਤਰ੍ਹਾਂ?
ਹਾਂਜੀ, ਪਹਿਲਾਂ ਵੀ ਆਪਣਾ ਕੰਮ ਹੀ ਸੀਗਾ ਫੋਟੋਗ੍ਰਾਫੀ ਦਾ, ਵੀਡੀਓ ਐਡੀਟਿੰਗ ਦਾ। ਤੇ
ਯਾਰ ਪੰਜਾਬ ਦੇ ਨੌਜਵਾਨ ਬਾਹਰ ਜਾ ਰਹੇ ਨੇ, ਮੋਸਟ ਆਫ ਦਾ ਪੰਜਾਬ ਦੇ ਲੋਕ ਦੇਖ ਲਈਏ ਕੈਨੇਡਾ ਬੈਠੇ ਨੇ, ਦੁਬਈ ਬੈਠੇ ਨੇ, ਅਮਰੀਕਾ ਬੈਠੇ ਨੇ। ਤੁਸੀਂ ਨਹੀਂ ਸੋਚਦੇ ਯਾਰ ਸਾਨੂੰ ਬਾਹਰ ਜਾ ਕੇ ਬਾਹਰ ਜਾ ਕੇ ਕਮਾਉਣਾ ਚਾਹੀਦਾ ਹੈ?
ਬਾਹਰ ਜਾ ਕੇ ਦੇਖੋ ਜੀ, ਜਿਹਦਾ ਜਿੱਥੇ ਦਾਣਾ ਪਾਣੀ ਲਿਖਿਆ ਉੱਥੇ ਉਹਨੇ ਖਿੱਚ ਕੇ ਲੈ ਹੀ ਜਾਣਾ ਜੀ। ਮੇਰੀ ਸੋਚ ਇਹ ਆ। ਹੁਣ ਜੇ ਕੋਈ ਜਾ ਰਿਹਾ ਤਾਂ ਉਹਦੀ ਗਲਤੀ ਨਹੀਂ ਹੈਗੀ, ਉਹਦਾ ਉੱਥੇ ਦਾਣਾ ਪਾਣੀ ਲਿਖਿਆ ਹੋਇਆ, ਸਾਡਾ ਨਹੀਂ ਲਿਖਿਆ, ਅਸੀਂ ਇੱਥੇ ਕਰਦੇ ਪਏ ਹਾਂ ਕੰਮ।
ਪਰ ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਅਗਰ ਬਾਹਰ ਜਾਂਦੇ ਤਾਂ ਉੱਥੇ ਤੁਸੀਂ ਇੰਨਾ ਕਮਾ ਲੈਂਦੇ?
ਨਹੀਂ, ਬਾਹਰ ਜਾ ਕੇ ਦੇਖੋ ਪੈਸਾ ਜ਼ਰੂਰ ਜ਼ਿਆਦਾ ਕਮਾ ਲੈਣਾ ਸੀਗਾ, ਜਿਹੜੀ ਇੱਥੇ ਆਜ਼ਾਦੀ ਆ, ਜਿਹੜਾ ਮਾਹੌਲ ਆਪਣਾ ਪੰਜਾਬੀ ਮਾਹੌਲ ਆ, ਉਹ ਉੱਥੇ ਨਹੀਂ ਮਿਲ ਸਕਦਾ ਮੇਰੇ ਹਿਸਾਬ ਨਾਲ। ਬਾਕੀ ਜਿਹੜੇ ਗਏ ਨੇ ਉਹ ਜ਼ਿਆਦਾ ਬੈਟਰ ਦੱਸ ਸਕਦੇ ਨੇ, ਪਰ ਮੈਨੂੰ ਐਂ ਲੱਗਦਾ ਵੀ ਜੇ ਤੁਹਾਡਾ ਕੰਮ ਇੱਥੇ ਵਧੀਆ ਚੱਲਦਾ ਆ ਤਾਂ ਬਾਹਰ ਜਾਣ ਦੀ ਲੋੜ ਨਹੀਂ ਹੈਗੀ ਬਾਈ ਜੀ। ਕੋਸ਼ਿਸ਼ ਜ਼ਰੂਰ ਕਰੋ, ਇੱਥੇ ਇੱਕ ਵਾਰੀ ਟਰਾਈ ਕਰੋ, ਹੈ ਨਾ। ਭੇਡ ਚਾਲ ਦੇ ਵਿੱਚ ਨਹੀਂ ਆਪਾਂ ਆਈਲੈਟਸ ਕੀਤੀ ਚਲੋ ਨਿਕਲੀਏ ਬਾਹਰ ਨੂੰ, ਆਪਾਂ ਆਈਲੈਟਸ ਨੂੰ ਆਪਣੀ ਇੱਕ ਡਿਗਰੀ ਬਣਾ ਲਿਆ ਹੁਣ। ਉਹ ਕੁਛ ਹੱਦ ਤੱਕ ਗਲਤ ਵੀ ਆ। ਬਾਕੀ ਹੁਣ ਖਬਰਾਂ ਸੁਣਨ ਨੂੰ ਮਿਲਦੀਆਂ ਵੀ ਨੇ ਵੀ ਜਹਾਜ਼ਾਂ ਦੇ ਜਹਾਜ਼ ਵਾ- ਵਾਪਸ ਆ ਰਹੇ ਨੇ।
ਜਾ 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 ਵਾਪਸ ਸਾਰੇ ਬਿਲਕੁਲ।
ਹਾਂ, ਉਹ ਇੱਕ ਨਾ ਇੱਕ ਦਿਨ ਇਹ ਚੀਜ਼ ਹੋਣੀ ਸੀ। ਜਦੋਂ ਕੋਈ ਚੀਜ਼ ਲਿਮਟ ਤੋਂ ਬਾਹਰ ਹੋ ਜਾਂਦੀ ਆ ਤਾਂ ਮੈਂ ਦੇਖਿਆ ਉਹ ਘੜਾ ਫੁੱਟ ਜਾਂਦਾ ਹੁੰਦਾ, ਉਹੀ ਚੀਜ਼ ਹੋ ਰਹੀ ਆ।
ਪਰ ਮੈਂ ਇਹ ਵੀ ਦੇਖਿਆ ਵੀ ਬੜੇ ਲੋਕ ਜੌਬ ਕਰਦੇ ਨੇ ਤੇ ਉਹ ਇਹ ਸੋਚਦੇ ਨੇ ਵੀ ਆਪਣਾ ਬਿਜ਼ਨਸ ਕਰਨ 'ਚ ਕੋਈ ਫਾਇਦਾ ਨਹੀਂ ਹੈ। ਤੁਹਾਨੂੰ ਲੱਗਦਾ ਵੀ ਆਪਣਾ ਬਿਜ਼ਨਸ ਕਰਨ 'ਚ ਨੁਕਸਾਨ ਹੈ ਕੋਈ?
ਨਹੀਂ, ਬਿਜ਼ਨਸ ਕਰਨ 'ਚ ਨੁਕਸਾਨ ਤਾਂ ਨਹੀਂ, ਬਿਜ਼ਨਸ ਤਾਂ ਜੀ ਕਰਨਾ ਹੀ ਪੈਂਦਾ ਕੋਈ ਨਾ ਕੋਈ, ਛੋਟਾ ਵੱਡਾ ਜਿਹੜਾ ਮਰਜ਼ੀ ਹੈ ਨਾ। ਬਾਕੀ ਹੁਣ ਪਰਮਾਤਮਾ ਦੀ ਕਿਰਪਾ ਚਾਹੀਦੀ ਹੁੰਦੀ, ਚੱਲੇ ਨਾ ਚੱਲੇ ਉਹਦੇ ਤੇ ਡਿਪੈਂਡ ਕਰਦਾ ਤੁਸੀਂ।
ਅੱਛਾ, ਇਹ ਸਿੰਘ ਐਂਡ ਕੌਰ ਨਾਮ ਦਾ ਇਹ ਰੈਸਟੋਰੈਂਟ ਹੈ ਇਹ ਜੋ ਚੱਲ ਰਿਹਾ ਸਾਰਾ ਕੁਝ, ਪਰ ਜੇ ਗੱਲ ਕੀਤੀ ਜਾਵੇ ਤਾਂ ਮੈਮ ਨਹੀਂ ਹੈਗੇ ਤੁਹਾਡੇ ਨਾਲ ਅੱਜ, ਉਹ ਰੀਜ਼ਨ?
ਉਹ ਸਰ ਦੇਖੋ, ਹੁਣ ਫੈਮਿਲੀ 'ਚ ਆਪਾਂ ਘਰੇ ਇੱਕ ਛੋਟਾ ਬੱਚਾ ਵੀ ਹੈ ਦਸ ਸਾਲ ਦਾ, ਉਹਦੇ ਐਗਜ਼ਾਮ ਚੱਲਦੇ ਨੇ, ਸੋ ਉਹਨਾਂ ਦੀ ਉਹ ਪ੍ਰੈਪਰੇਸ਼ਨ ਕਰਾ ਰਹੇ ਨੇ ਜੋ ਵੀ ਹੈ ਨਾ, ਉਹਦੇ ਕਰਕੇ ਫਿਰ ਹੁਣ ਬ੍ਰਦਰ ਨਾਲ ਸਾਂਭਦੇ ਆ, ਐਡਜਸਟਮੈਂਟ ਕਰਨੀ ਪੈਂਦੀ ਤੁਹਾਨੂੰ ਪਤਾ।
ਓਕੇ ਓਕੇ ਸੋ ਮੈਂ ਇੱਕ ਚੀਜ਼ ਦੇਖੀ ਹੈ ਵੀ ਇੱਕ ਘਰ ਦੇ ਵਿੱਚ ਅਗਰ ਦੋ ਬ੍ਰਦਰ ਹੁੰਦੇ ਨੇ ਤਾਂ ਵੱਡਾ ਬ੍ਰਦਰ ਕਹਿੰਦਾ ਯਾਰ ਮੇਰਾ ਕੰਮ ਅਲੱਗ ਹੋਏਗਾ, ਛੋਟਾ ਕਹਿੰਦਾ ਯਾਰ ਮੇਰਾ ਕੰਮ ਅਲੱਗ ਹੋਏਗਾ, ਬਟ ਤੁਸੀਂ ਇੱਕੋ ਹੀ ਘਰ ਦੇ ਵਿੱਚ ਦੋਨੋਂ ਬ੍ਰਦਰ ਇੱਕੋ ਹੀ ਵਰਕ ਦੇ ਉੱਤੇ ਬੈਠੇ ਹੋ ਔਰ ਇੱਕ ਦੂਸਰੇ ਨਾਲ ਇਮਾਨਦਾਰੀ ਨਾਲ ਚੱਲ ਰਹੇ ਹੋ। ਮਤਲਬ ਇਹ ਨਹੀਂ ਕਿ ਯਾਰ ਤੂੰ ਇਹ ਚੋਂ ਪੈਸੇ ਰੱਖ ਲਏ ਹੋਣੇ ਆ, ਤੂੰ ਲੈ ਲਏ ਹੋਣੇ ਆ, ਇਹ ਚੀਜ਼ ਨਹੀਂ ਹੈਗੀ। ਸੋ ਇਹਦਾ ਵੀ ਕੋਈ ਰੀਜ਼ਨ ਹੈ, ਮਤਲਬ ਕਿ ਗੁਰੂ ਦੀ ਮਿਹਰ ਹੀ ਹੈ ਇੱਕ ਤਰੀਕੇ ਦੀ?
ਨਹੀਂ, ਸਭ ਤੋਂ ਪਹਿਲਾਂ ਤਾਂ ਗੁਰੂ ਦੀ ਮਿਹਰ ਹੀ ਹੈ ਜੀ, ਉਹ ਉਹ- ਉਸ ਤੋਂ ਆਪਾਂ ਚੀਜ਼ ਤੋਂ ਮੁੱਕਰਦੇ ਨਹੀਂ ਕਦੀ। ਬਾਕੀ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਸਾਰਿਆਂ ਨੂੰ ਵਧੀਆ ਸਿੱਖਿਆ ਦਿੱਤੀ ਸਾਡੇ ਮਾਂ ਪਿਓ ਨੇ ਬਈ ਪਿਆਰ ਨਾਲ ਚੱਲਣਾ ਹੈ, ਲੜਾਈ ਵਾਲੇ ਪਾਸੇ ਤਾਂ ਤੁਰਨਾ ਨਹੀਂ ਆਪਾਂ, ਇਮਾਨਦਾਰੀ ਵੱਲ ਚੱਲਣਾ ਹੈ। ਉਹਨਾਂ ਦੀ ਦਿੱਤੀ ਸਿੱਖਿਆ ਹੀ ਕੰਮ ਆਉਂਦੀ ਆ ਸਾਨੂੰ ਵੀ ਇੱਕ ਦੂਜੇ 'ਚ ਪਿਆਰ ਵੀ ਹੈ, ਇਮਾਨਦਾਰੀ ਵੀ ਹੈ ਤੇ ਬਿਜ਼ਨਸ 'ਚ ਬਰਕਤ ਵੀ ਤਾਂ ਹੀ ਪੈਂਦੀ ਮੇਰੇ ਹਿਸਾਬ ਨਾਲ, ਵੀ ਸਾਡੇ 'ਚ ਜੇ ਲੋਇਲਟੀ ਹੈਗੀ ਆ ਤਾਂ ਹੀ ਆਪਾਂ ਸਹੀ ਢੰਗ ਨਾਲ ਇਹਨੂੰ ਚਲਾ ਪਾ ਰਹੇ ਹਾਂ।
ਜੀ ਬਿਲਕੁਲ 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 ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।
ਤਾਂ ਇਹਨਾਂ ਦੇ ਕੋਲ ਲੋਕ ਦੂਰੋਂ ਦੂਰੋਂ ਖਾਣ ਆਉਂਦੇ ਨੇ। ਤੁਹਾਨੂੰ ਐਡਰੈਸ ਜਿਹੜਾ ਮੈਂ ਦੱਸ ਦਿੱਤਾ ਹੈ ਕਿ ਲੁਧਿਆਣਾ ਦੇ ਦੁੱਗਰੀ ਏਰੀਆ ਵਾਲੀ ਸਾਈਡ ਤੁਸੀਂ ਇੱਥੇ ਆ ਸਕਦੇ ਹੋ ਸਿੰਘ ਐਂਡ ਕੌਰ ਰੈਸਟੋਰੈਂਟ ਤੇ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਤੁਸੀਂ ਇਹਨਾਂ ਦੀ ਕਿਹੜੀ ਚੀਜ਼, ਅਗਰ ਤੁਸੀਂ ਇੱਥੇ ਆ ਚੁੱਕੇ ਹੋ ਤਾਂ ਤੁਸੀਂ ਇਹਨਾਂ ਦੀ ਕਿਹੜੀ ਚੀਜ਼ ਟੇਸਟ ਕੀਤੀ ਹੈ ਜਿਹੜੀ ਤੁਹਾਡੀ ਸਭ ਤੋਂ ਫੇਵਰੇਟ ਹੈ? ਲੋਕ ਬਹੁਤ ਦੂਰੋਂ ਦੂਰੋਂ ਦੇ ਇਹਨਾਂ ਕੋਲ ਆਉਂਦੇ ਨੇ, ਤੁਸੀਂ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਔਰ ਇਸ ਤਰੀਕੇ ਦੀ ਖਾਸ ਪੇਸ਼ਕਸ਼ ਲੈ ਕੇ ਮੈਂ ਪੀ ਨਾਈਨ ਤੇ ਫਿਰ ਤੋਂ ਹਾਜ਼ਰ ਹੁੰਦਾ ਰਹੂੰਗਾ। ਧੰਨਵਾਦ।